ਗੁਰਦਾਸਪੁਰ ਦੇ ਮੁਹੱਲਾ ਇਸਲਾਮਾਬਾਦ ਵਿੱਚ ਰੋਜ਼ ਰਾਤ ਨੂੰ ਲੋਕਾਂ ਦੇ ਘਰਾਂ ਉੱਪਰ ਵੱਜਦੇ ਹਨ ਪੱਥਰ ਅਤੇ ਲੋਹੇ ਦੇ ਤਾਲੇ, ਦਹਿਸ਼ਤ ਦਾ ਮਾਹੌਲ। ਗੁਰਦਾਸਪੁਰ ਦੇ ਮੁਹੱਲਾ ਇਸਲਾਮਾਬਾਦ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੁਹੱਲਾ ਵਾਸੀਆਂ ਦੇ ਦੱਸਣ ਮੁਤਾਬਿਕ ਪਿਛਲੇ 4 ਸਾਲਾਂ ਤੋਂ ਮੁਹੱਲੇ ਦੇ 20 ਤੋਂ 25 ਘਰਾਂ ਉੱਪਰ ਦੇਰ ਰਾਤ ਪੱਥਰ, ਸ਼ਰਾਬ ਦੀਆਂ ਬੋਤਲਾਂ ਅਤੇ ਲੋਹੇ ਦੇ ਤਾਲੇ ਘਰਾਂ ਦੀਆਂ ਛੱਤਾਂ ਉੱਪਰ ਵੱਜਦੇ ਹਨ, ਜਿਸ ਕਰਕੇ ਲੋਕ ਕਾਫੀ ਦਹਿਸ਼ਤ ਵਿੱਚ ਹਨ। ਮੁਹੱਲਾ ਵਾਸੀਆਂ ਮੁਤਾਬਿਕ ਇਸ ਸੰਬੰਧੀ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਅਤੇ ਮੁਹੱਲੇ ਵਿੱਚ ਪਹਿਰੇ ਵੀ ਲਗਾਏ ਗਏ ਹਨ, ਪਰ ਇਹ ਪੱਥਰ ਕੌਣ ਮਾਰਦਾ ਹੈ ਅਤੇ ਕਿੱਥੋਂ ਆਉਂਦੇ ਹਨ, ਇਸ ਦਾ ਕੋਈ ਸੁਰਾਗ ਨਹੀਂ ਮਿਲ ਪਾਇਆ। ਉਹਨਾਂ ਦੱਸਿਆ ਕਿ ਆਸ-ਪਾਸ ਦੇ ਲਾਗੇ ਸੀਸੀਟੀਵੀ ਕੈਮਰੇ ਵੀ ਲਗਵਾਏ ਗਏ ਹਨ, ਪਰ ਕੋਈ ਵੀ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਨਹੀਂ ਹੁੰਦਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਪਰੇਸ਼ਾਨੀ ਆ ਰਹੀ ਹੈ?
ਮੈਂ ਇਸਲਾਮਾਬਾਦ ਮੁਹੱਲੇ ਦੀ ਰਹਿਣ ਵਾਲੀ ਹਾਂ। ਮੇਰਾ ਨਾਮ ਸ਼ਸ਼ੀ ਹੈ। ਮੈਂ ਸਰਸਵਤੀ ਸਕੂਲ ਵਾਲੀ ਗਲੀ ਹੈ ਤੇ 4 ਸਾਲ ਹੋ ਗਏ ਆ ਲਗਾਤਾਰ ਪੱਥਰ ਵੱਜਦਿਆਂ ਨੂੰ। 7:30 ਵਜੇ ਸ਼ੁਰੂ ਹੋ ਜਾਂਦੇ ਆ ਤੇ ਰਾਤ ਦੇ 2 ਵਜੇ ਤੱਕ ਵੱਜਦੇ ਆ। ਜਿਹੜੇ ਲੋਕਾਂ ਨੇ ਬਲਬ ਵੀ ਲਗਾਏ, ਉਹ ਵੀ ਤੋੜ ਦਿੰਦੇ ਆ। ਆਹ ਦੇਖੋ ਤੁਸੀਂ ਕਿਹੋ ਜਿਹੇ ਪੱਥਰ ਸੁੱਟੇ ਆ, ਰੇਲਵੇ ਵਾਲੇ ਜਿਹੜੇ ਹੁੰਦੇ ਰੇਲਾਂ ਦੇ ਉੱਤੇ ਪਏ ਨੇ, ਉਹ ਵਾਲੇ ਪੱਥਰ ਆ। ਕਿਤੇ ਜੰਦਰੇ ਆ, ਕਿਤੇ ਕੁਛ ਆ। ਤੇ ਇਦਾਂ ਤੇ ਹੁਣ ਰਾਤ ਬਰਾਤੇ ਕੋਈ ਸੁੱਤੇ, ਗਰਮੀਆਂ ਦੇ ਵਿੱਚ ਲੋਕੀ ਸੁੱਤੇ ਹੁੰਦੇ ਸੀ ਤੇ ਤਾਂ ਵੀ ਇੰਨੀ ਇੰਨੀ ਜ਼ੋਰ ਦੀ ਪੱਥਰ ਉਹਨਾਂ ਦੇ ਲਾਗੇ ਆ ਕੇ ਵੱਜਦੇ। ਕਈਆਂ ਨੂੰ ਲੋਕੀ ਡਰਦੇ ਸੌਂਦੇ ਹੀ ਨਹੀਂ।
ਪਰ ਸਾਰੇ ਘਰਾਂ 'ਚ ਵੱਜਦੇ ਨੇ?
ਸਾਰੇ ਘਰਾਂ 'ਚ ਵੱਜਦੇ ਆ, ਪਰ ਲੇਕਿਨ ਪਤਾ ਨੀ ਲੱਗਦਾ, ਕਿੰਨੇ ਪਹਿਰੇ ਵੀ ਲਗਾਏ ਆ, ਪਰ ਕੋਈ ਇਹਨੂੰ ਕੋਈ ਨਹੀਂ ਪਤਾ ਲੱਗਦਾ ਵੀ ਕਿੱਧਰੋਂ ਵੱਟੇ ਆਂਦੇ ਤੇ ਕੌਣ ਸੁੱਟਦਾ।
ਕੈਮਰੇ 'ਚ ਵੀ ਨਹੀਂ ਆਉਂਦੇ?
ਕੈਮਰੇ 'ਚ ਵੀ ਨਹੀਂ ਆਉਂਦੇ।
ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ?
ਪੁਲਿਸ ਕਹਿੰਦੀ ਸਾਨੂੰ ਸਬੂਤ ਦਿਓ, ਤੇ ਸਬੂਤ ਕਿੱਥੋਂ ਦੇ ਜੇ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਤੇ ਅਸੀਂ ਉਹ ਕਿੱਥੋਂ ਦੇਣ?
ਅੱਛਾ, ਪੱਥਰ ਤੋਂ ਇਲਾਵਾ ਹੋਰ ਸਮਾਨ ਵੀ ਵੱਜਦਾ?
ਹਾਂ, ਇਹ ਦੇਖੋ ਤੁਹਾਡੇ ਸਾਹਮਣੇ ਪੱਥਰ ਆ, ਤਾਲੇ ਆ, ਸੈੱਲ ਆ, ਟਿਊਬਾਂ ਆ, ਗੋਭੀ ਦੇ ਫੁੱਲ, ਬਹੁਤ ਕੁਛ ਆਂਦਾ। ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੇ ਹੈਗਾ ਇਹਨਾਂ ਤੇ ਕਰੋ ਕੋਈ ਕਾਰਵਾਈ ਕਰੋ ਵੀ ਪਤਾ ਚੱਲੇ। ਤੇ ਅੱਜ ਕਈ ਬੱਚਿਆਂ ਨੂੰ ਸੱਟਾਂ ਲੱਗ ਸਕਦੀਆਂ ਸੁੱਤਿਆਂ ਹੋਇਆਂ ਨੂੰ, ਨਿੱਕੇ ਨਿੱਕੇ ਬੱਚੇ ਰਾਤ ਨੂੰ ਫਿਰਦੇ ਆ ਤੇ ਕੀ ਪਤਾ ਕਿਹੜੇ ਵੇਲੇ ਕਿਸੇ ਨੂੰ ਵੱਜ ਜਾਣੇ ਆ।
ਮਤਲਬ ਪੂਰੀ ਦਹਿਸ਼ਤ ਮੁਹੱਲੇ 'ਚ?
ਹਾਂਜੀ, ਪੂਰੀ ਦਹਿਸ਼ਤ ਮੁਹੱਲੇ 'ਚ।
ਮੁਹੱਲਾ ਵਾ ਤੇ ਕੀ ਇੱਥੇ ਸਮੱਸਿਆ ਆ ਰਹੀ ਆ?
ਨਾਮ ਮੇਰਾ ਊਸ਼ਾ ਵਾ ਤੇ ਇਸਲਾਮਾਬਾਦ ਮੁਹੱਲਾ ਸਾਡਾ। ਸਾਰੇ ਘਰ 'ਚ 50 ਘਰ ਹੈ ਕੋਈ ਗਲੀ ਦੇ ਵਿੱਚ, ਸਾਰਿਆਂ ਦੇ ਵੱਟੇ ਵੱਜਦੇ ਰਾਤ ਨੂੰ 7:30 ਵਜੇ ਤੋਂ ਸ਼ੁਰੂ ਹੋ ਜਾਂਦੇ ਆ ਤੇ 2 ਵਜੇ ਤੱਕ ਵੱਜਦੇ ਆ। ਅਸੀਂ ਬੜੇ ਪਰੇਸ਼ਾਨ ਆ, ਸਾਡੇ ਪ੍ਰਾਹੁਣੇ ਆਏ ਤੇ ਸਾਡਾ ਦੋਹਤਾ ਆਇਆ ਦਾ, ਮਸਾਂ ਬਚਿਆ, ਬੱਚਾ ਸਾਲ ਦਾ ਉਹ, ਤੇ ਬੜੀ ਮੁਸ਼ਕਲ ਬਚਿਆ। ਜੇ ਵੱਜ ਜਾਂਦਾ ਤੇ ਅਸੀਂ ਉਹ ਕੀ ਉਹਨਾਂ ਨੂੰ ਦੇਣਾ ਸੀ ਅੱਗੇ ਸੁਨਾਹ ਬੱਚੇ ਉਹਨਾਂ ਦੇ ਸਹੁਰਿਆਂ ਨੂੰ।
ਕਿੰਨੇ ਚਿਰ ਤੋਂ ਵੱਜ ਰਹੇ ਆ?
ਇਹ 4 ਸਾਲ ਹੋ ਗਏ ਨੇ ਭਾਜੀ ਵੱਜਦਿਆਂ ਨੂੰ।
ਕਦੀ ਕੰਪਲੇਂਟ ਨਹੀਂ ਕੀਤੀ?
ਕੀਤੀ ਪੁਲਿਸ ਵਾਲਿਆਂ ਨੂੰ, ਕਹਿੰਦੇ ਪ੍ਰੂਫ ਦਿਓ, ਪ੍ਰੂਫ ਅਸੀਂ ਕਿੱਥੋਂ ਦਈਏ, ਸਾਨੂੰ ਆਪ ਹੀ ਨਹੀਂ ਕੋਈ ਲੱਭਦਾ। ਤੇ ਪਹਿਰੇ ਵੀ ਲਾ ਕੇ ਵੇਖ ਲਏ ਸਾਰਿਆਂ ਨੇ। ਪਹਿਰੇ ਲੱਗਿਆ ਹੁੰਦਾ, ਲਾਗੇ ਵੱਟਾ ਵੱਜਦਾ, ਪਤਾ ਨਹੀਂ ਲੱਗਦਾ ਕੌਣ ਮਾਰਦਾ ਪਿਆ ਵਾ।
ਕਿੰਨੇ ਤੋਂ ਕਿੰਨੇ ਵਜੇ ਤੱਕ ਵੱਜਦੇ ਆ?
ਇਹ ਵੱਜਦੇ ਆ ਤੇ 7:30 ਤੋਂ ਸ਼ੁਰੂ ਹੋ ਜਾਂਦੇ, 2 ਵਜੇ ਤੱਕ ਵੱਜਦੇ ਆ। ਤੇ ਅਸੀਂ ਬਾਹਰ ਨਹੀਂ ਰਾਤ ਨੂੰ ਨਿਕਲ ਸਕਦੇ, ਬੱਚਾ ਕੋਈ ਵੀ ਡਰਦਾ ਮਾਰਾ।
ਪੱਥਰ ਤੋਂ ਇਲਾਵਾ ਹੋਰ ਵੀ ਚੀਜ਼ਾਂ ਵੱਜਦੀਆਂ ਕੁਝ?
ਪੱਥਰ ਵੱਜਦੇ ਆ, ਤਾਲੇ ਵੱਜੇ ਆ, ਟਿਊਬਾਂ ਵੱਜੀਆਂ, ਸ਼ਰਾਬ ਦੀਆਂ ਬੋਤਲਾਂ, ਸੈੱਲ ਵੱਜਦੇ ਏਦਾਂ ਦੇ ਆ, ਜਿੰਦਰੇ ਵੱਜਦੇ।
ਜਿੰਦਰੇ ਵੀ ਵੱਜੇ?
ਹਾਂਜੀ, ਕੱਲ੍ਹ 2 ਦਿਨ ਹੋ ਗਏ ਜਿੰਦਰੇ ਵੱਜੇ ਆ ਪਏ ਦੇ, ਵੇਖ ਲਓ।
ਅਜੇ ਤੱਕ ਪਤਾ ਲੱਗਾ ਕੋਈ ਨਹੀਂ ਲੱਗਾ?
ਨਹੀਂ ਪਤਾ ਕੋਈ ਨਹੀਂ ਲੱਗਿਆ।
ਕੋਈ ਸੀਸੀਟੀਵੀ ਕੈਮਰੇ ਨਹੀਂ ਲਾਏ ਇੱਧਰ ਤੋਂ?
ਨਹੀਂ ਲੱਗੇ ਦੇ ਨਹੀਂ ਕਿੱਥੇ।
ਸੀਸੀਟੀਵੀ ਕੈਮਰੇ 'ਚ ਕੋਈ ਨਹੀਂ ਆਉਂਦਾ?
ਨਾ।
ਵੇਖਾਂ ਕੈਮਰਾ। ਤੁਹਾਡਾ ਕੀ ਨਾਂ ਹੈਗਾ, ਕਿਹੜਾ ਮੁਹੱਲਾ ਤੇ ਕੀ ਇੱਥੇ ਪਰੇਸ਼ਾਨੀ ਆ?
ਮੇਰਾ ਨਾਮ ਮਰਤੀ ਜੀ।
ਮੇਰਾ ਨਾਮ ਮੁਸਕਾਨ ਹੈ।
ਕੀ ਦਿੱਕਤ ਆ ਰਹੀ?
ਔਰ ਦਿੱਕਤ ਇਹੀ ਹੈ ਕਿ ਰੋਜ਼ ਰਾਤ ਨੂੰ ਵੱਟੇ ਵੱਜਦੇ ਨੇ। ਅਸੀਂ ਹਾਰ ਕੇ ਆਪਣੀਆਂ ਕੰਧਾਂ ਵੀ ਉੱਚੀਆਂ ਕਰਵਾਈਆਂ ਕਿੰਨੀਆਂ ਕਿੰਨੀਆਂ, ਉਹ ਤੁਸੀਂ ਦੇਖ ਵੀ ਸਕਦੇ ਹੋ। ਔਰ ਇਹਨਾਂ ਨੇ ਆਪਣਾ ਬੂਹਾ ਵੀ ਵੱਖਰਾ ਲਗਵਾਇਆ, ਫਿਰ ਵੀ ਇੰਨੀਆਂ ਉੱਚੀਆਂ ਉੱਚੀਆਂ ਕੰਧਾਂ ਹੋਣ ਦੇ ਬਾਵਜੂਦ ਵੀ ਸਾਡੀ ਟੀਨਾਂ ਦੇ ਉੱਤੇ ਆ ਕੇ ਵੱਟੇ ਵੱਜਦੇ ਨੇ, ਉਹ ਵੀ ਕਿੰਨੇ ਕਿੰਨੇ ਵੱਡੇ।
ਵੱਟੇ ਇਲਾਵਾ ਹੋਰ ਕੀ ਵੱਜਦਾ?
ਹਾਂ, ਬਲਬ ਵੱਜਦੇ ਨੇ, ਬੱਤੀ ਦੀਆਂ ਜਿਹੜੀਆਂ ਟੂਪਾਂ ਨੇ ਉਹ ਵੱਜਦੀਆਂ ਨੇ, ਤਾਲੇ ਵੱਜਦੇ ਨੇ ਤੇ ਆ ਰੇਲਵੇ ਵਾਲੀਆਂ ਜਿਹੜੇ ਪੱਥਰ ਨੇ ਉਹ ਮਾਰਦੇ ਨੇ।
ਕੀ ਲੱਗਦਾ ਕਿ ਇਹਦੀ ਸ਼ਰਾਰਤ ਆ ਕਿ ਜਾਂ ਕੋਈ ਕੀ ਦੀ ਸਮਝਦੇ ਕੀ ਕੀ ਹੈ?
ਸਾਨੂੰ ਸਮਝ ਹੀ ਨਹੀਂ ਲੱਗਦੀ ਜੀ, ਹੁਣ ਦੱਸੀ ਕੀ ਹੁਣ।
ਸਾਰੇ ਲੱਭਣਾ ਕੀ ਹੈ, ਹੁਣ ਸਾਡੇ ਭਾਜੀ ਜਾਂਦੇ ਆ, ਮੰਡੀ ਜਾਂਦੇ ਆ, ਫਿਰ ਵੀ ਉਹਨਾਂ ਨੇ ਪੂਰੇ 1-1 2-2 ਵਜੇ ਤੱਕ ਪੂਰੇ ਮਤਲਬ ਕਿ ਪਹਿਰੇ ਦਿੱਤੇ ਨੇ, ਫਿਰ ਵੀ ਕੋਈ ਕਿਸੇ ਦਾ ਸੁਰਾਗ ਨਹੀਂ, ਕੋਈ ਕੁਛ ਨਹੀਂ ਲੱਭਦਾ ਹੈਗਾ। ਪਰ ਇੰਨਾ ਪਤਾ ਲੱਗਦਾ ਕਿ ਵੱਟਾ ਵੱਜਿਆ।
ਪਹਿਰੇ ਦੌਰਾਨ ਵੀ ਵੱਜਦਾ?
ਹਾਂ।
ਪਹਿਰੇ ਜਦੋਂ ਲਾਉਂਦੇ ਉਦੋਂ ਵੱਜਦੇ?
ਪਹਿਰੇ 'ਚ ਵੀ ਉਦੋਂ ਹੀ ਵੱਜ ਜਾਂਦੇ ਆ, ਪਤਾ ਹੀ ਨਹੀਂ ਲੱਗਦਾ।
ਹਾਂਜੀ, ਪਹਿਰੇ 'ਚ ਵੀ ਸਾਹਮਣੇ ਵੱਜ ਜਾਂਦੇ ਆ, ਪਤਾ ਨਹੀਂ ਲੱਗਦਾ ਕਿੱਥੋਂ ਆਂਦਾ ਕਿੱਥੋਂ ਨਹੀਂ ਆਂਦਾ ਹੈਗਾ।
ਕੈਮਰੇ 'ਚ ਵੀ ਨਹੀਂ ਆਉਂਦਾ ਕੋਈ?
ਕੈਮਰੇ 'ਚ ਵੀ ਨਹੀਂ ਆਂਦਾ ਹੈਗਾ।